ਪਹਿਲਾਂ ਕਹਿੰਦੇ ਕੁਝ ਹੋਰ ਨੇ, 7%, 8%, ਰੁਪਈਏ ਤੋਂ ਘੱਟ ਕਿਸੇ ਦਾ ਖਹਿੜਾ ਨਹੀਂ ਛੁੱਟਦਾ। ਲੋਨ ਤਾਂ ਬਈ ਅਸੀਂ ਵੀ ਕਰਾਉਣੇ ਆ, ਪਰ ਲੋਕਾਂ ਵਾਂਗੂ ਵੱਡੇ ਵੱਡੇ ਬੋਰਡ ਨਹੀਂ ਲਾਉਂਦੇ ਸੀ।
ਅੱਛਾ, ਜਿਹੜੇ ਐਂ ਲਿਖ ਕੇ ਲਾਉਂਦੇ ਆ ਲੋਨ ਮੇਲਾ, ਲੋਨ ਮੇਲਾ।
ਹਾਂ, ਲਿਖ ਕੇ ਲਾਉਂਦੇ। ਅਸੀਂ ਤਾਂ ਅਣਸਰਦੇ ਨੂੰ, ਜਿਹਦਾ ਨਹੀਂ ਸਰਦਾ ਉਹਦਾ ਕਰਵਾਉਣੇ ਆ ਭਰਾਵਾ, ਜਿਹਨੂੰ ਲੋੜ ਆ।
ਅੱਛਾ, ਹਾਂ।
ਨਹੀਂ, ਜ਼ਿਮੀਦਾਰ ਨੂੰ ਕਹਿਣਾ ਬਾਈ ਲੋਨ ਨਾ ਕਰਾ, ਜੇ ਤੇਰਾ ਐਂ ਖਹਿੜਾ ਛੁੱਟਦਾ ਤੂੰ ਐਂ ਛੁਡਾ ਲਾ, ਆੜਤੀ ਤੋਂ ਲੈ ਲਾ ਥੋੜੇ ਬਹੁਤੇ ਕਰਕੇ, ਐਂ ਦੇ ਦੇ।
ਹਾਂ,
ਉਹ ਲੋਨ ਵਾਲਾ ਤਾਂ ਬਾਈ ਗਾਹਾਂ ਨਹੀਂ ਕਹਿੰਦਾ ਪ੍ਰੋਜੈਕਟ ਉਹਦਾ, ਕਹਿੰਦੇ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ।
ਆ ਇਹ ਸਹੀ ਗੱਲ ਆ ਬਈ। ਇਹ ਗੱਲ ਜਾਦੇ ਦੀ ਸਹੀ ਵੀ ਆ ਯਾਰ, ਘੱਟ ਕਰ ਲਓ ਭਰਾ ਬਣ ਕੇ, ਜਿਹਨੂੰ ਇਹਦੀ ਲੋੜ ਆ ਯਾਰ ਆਹ ਲੈ ਜਾਓ।
ਘੱਟ ਕਰ ਲਓ, ਆ ਉਹ ਛੋਟਾ ਲੈ ਜਾਓ।
ਜੇ ਇਹ ਵੀ ਬੜਾ ਲੱਗਦਾ ਯਾਰ, ਉਹ ਲੈ ਜਾਓ। ਤੁਸੀਂ ਨਾ ਘੰਟਾ ਲੇਟ ਬਾਣ ਵਾਲੋਗੇ, ਕੋਈ ਚੱਕਰ ਨਹੀਂ।
ਹਾਂ, ਘੰਟਾ ਲੇਟ।
ਗੱਲ ਇਹ ਹੈ, ਜੇ ਵੱਡੇ ਨਾਲ ਮੱਥਾ ਲਾਉਂਗੇ ਤੁਹਾਡੇ ਖਰਚੇ ਹੀ ਵਧਣਗੇ।
ਖਰਚੇ ਵਧਣਗੇ ਬਈ, ਖਰਚੇ ਵੀ ਵਧਣਗੇ। ਬਾਕੀ ਯਾਰ ਲੋਨ ਕਰਦੇ ਆ, ਕਹਿੰਦੇ ਆ ਆਪਾਂ ਅਗਲਾ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ। ਲੋਨ ਵਾਲੇ ਦਾ ਕੰਮ ਹੀ ਇਹ ਨੇ।
ਹਾਂ,
ਇਹਦਾ ਚੌਕੜਾ ਟਰੈਕਟਰ ਦੇ ਟਾਇਰਾਂ ਦਾ ਨਵੇਂ ਵਰਗਾ, ਇਹ ਟਰੈਕਟਰ ਰੀਜਨਲ ਆ ਭੱਟੀ।
ਕੰਡੀਸ਼ਨ ਦਾ ਵੀ ਸਾਰਾ। ਕਿੰਨੇ ਚੱਲਿਆ, ਕਿੰਨਾ ਹੋਇਆ ਇਹ?
ਹਾਂ, ਕੰਡੀਸ਼ਨ ਦਾ।
2000 ਘੰਟਾ, ਨੰਬਰ ਪੰਜਾਬ, ਪਾਰਟੀ ਫਾਸਟ ਆ ਇਹ।
ਇਹ 2010 ਮਾਡਲ ਆ ਭੱਟੀ, double clutch, power steering.
Double clutch power steering, 5104।
ਇਹ 5104 ਆ, ਇਹ ਬਹੁਤ ਘੱਟ ਮਿਲਦਾ। ਇਹ ਵੀ ਬਰਨਾਲਾ ਨੰਬਰ ਆ, PB 19।
13 ਦੇ ਟਾਇਰਾਂ 'ਚ ਕਿ 14 ਚ ਇਹ?
ਇਹ 13 ਦੇ ਚ, ਇਹ 13 ਦੇ ਟਾਇਰਾਂ 'ਚ।
13 ਦੇ ਟਾਇਰਾਂ 'ਚ ਹੈ ਨਾ।
ਇਹਦੀ ਪਾਸਿੰਗ ਪਈ ਆ ਵੀ 23 ਤਰੀਕ ਤੱਕ ਆ, 23 12ਵੇਂ ਮਹੀਨੇ ਦੀ।
ਕਿਹੜਾ ਮਾਰਕਾ ਲੈਣਾ, ਕਿਹੜਾ ਰੰਗ ਗੋਰੀਏ ਨੀ, ਜੇ ਨਵਾਂ ਟਰੈਕਟਰ ਲੈਣਾ ਦੱਸ ਪਸੰਦ ਗੋਰੀਏ ਨੀ। ਮਿੱਤਰੋ, ਗੱਲ ਅੱਜ ਨਵੇਂ ਟਰੈਕਟਰ ਦੀ ਨਹੀਂ ਕਰਦੇ, ਪਰ ਨਵਿਆਂ ਵਰਗੇ ਟਰੈਕਟਰਾਂ ਦੀ ਗੱਲ ਜ਼ਰੂਰ ਕਰਾਂਗੇ। ਅੱਜ ਨਾ ਅਸੀਂ ਜਾਦੇ ਲਵੇ ਪਹੁੰਚੇ ਹੋਏ ਆ, ਠੂਲੀ ਵਾਲੀਏ ਲਵੇ, ਸੰਘੇੜਿਆਂ ਦੇ ਵਿੱਚ ਬਾਈ ਦਾ ਕੰਮ ਹੈ, ਜ਼ਿਮੀਦਾਰ ਟਰੈਕਟਰ ਦੇ ਨਾਂ ਤੇ ਬਾਈ ਦਾ ਕੰਮ ਹੈ। ਤੇ ਗੱਲ ਇਹ ਹੈ ਵੀ ਟਰੈਕਟਰ ਨਾ ਬਾਈ ਲਵੇ ਪੰਜ ਚਾਰ ਕਣੀ ਹੁੰਦੇ, ਪੰਜ ਚਾਰ ਟਰੈਕਟਰ ਤਾਂ ਰੋਜ਼ਾਨਾ ਵਿਕਦੇ ਐ। ਟਰੈਕਟਰ ਤਾਂ ਬਾਹਲੇ ਨੇ ਧਰਮੇ। ਉਧਰ ਮਾਰੀ ਕੈਮਰਾ, ਉਹ ਸਾਰੀ ਸੜਕ ਟਰੈਕਟਰਾਂ ਦੇ ਨਾਲ ਭਰੀ ਖੜੀ ਐ। ਮਾੜੀ ਮੰਡੀ ਦੇ ਨਾਲੋਂ ਵੱਧ ਟਰੈਕਟਰ ਬਾਈ ਇੱਥੇ ਇਕੱਠੇ ਕਰੀ ਖੜਾ ਹੈ। ਟਰੈਕਟਰ ਵੀ ਇਦਾਂ ਦੇ ਹੁੰਦੇ ਆ ਜਿਹੜੇ ਬਹੁਤ ਘੱਟ ਚੱਲੇ ਹੁੰਦੇ ਆ। ਅੱਜ ਕਿੰਨੇ ਕੁ ਟਰੈਕਟਰ ਬਾਈ ਦੇ ਸ਼ੋਰੂਮ ਤੇ ਖੜੇ ਨੇ, ਕੀ ਕੀ ਰੇਟ ਦੇ ਵਿੱਚ ਦੇਣੇ ਆ, ਉਹ ਵੀ ਪੁੱਛ ਲਾਂਗੇ, ਤੇ ਨੰਬਰ ਕਿੱਥੋਂ ਦੇ ਹੋਣਗੇ, ਸਾਰੀ ਜਾਣਕਾਰੀ ਲਵਾਂਗੇ ਕੱਲੇ ਕੱਲੇ ਟਰੈਕਟਰ ਦੀ। ਪਰ ਵੀਡੀਓ ਨੂੰ ਸਕਿਪ ਨਾ ਕਰ ਦਿਓ, ਸ਼ੇਅਰ ਜ਼ਰੂਰ ਕਰ ਸਕਦੇ ਹੋ, ਕਿਉਂਕਿ ਜੇ ਸ਼ੇਅਰ ਕਰੋਗੇ ਤੁਹਾਡੇ ਰਿਸ਼ਤੇਦਾਰਾਂ ਤੱਕ ਵੀ ਪਹੁੰਚੂ, ਤੁਹਾਡੇ ਸੱਜਣਾ ਮਿੱਤਰਾਂ ਤੱਕ ਵੀ ਪਹੁੰਚੂ। ਫਾਇਦਾ ਕੁੱਲ ਮਿਲਾ ਕੇ ਨਾ ਸਾਰਿਆਂ ਦੀ ਹੋਊਗਾ। ਤੇ ਬਾਈ ਜਾਦੇ ਨੂੰ ਮਿਲਾਉਣੇ ਆ ਤੁਹਾਡੇ ਨਾਲ। ਕੀ ਹਾਲ ਨੇ ਜਾਦੇ?
ਹੋਰ ਬਾਈ ਵਧੀਆ ਵਧੀਆ ਬਾਈ। ਪੱਟੇ ਤੋਂ ਦੱਸ ਕਿਵੇਂ ਹੋਣਗੇ?
ਅੱਜ ਕਿੰਨੇ ਟਰੈਕਟਰ ਦਿਖਾਵਾਂਗੇ ਆਪਾਂ?
28 29 ਟਰੈਕਟਰ ਹੈਗੇ ਆ।
28 29 ਟਰੈਕਟਰ ਨੇ। ਮੈਂ ਬਾਈ ਉਹਨਾਂ ਨੂੰ ਪਹਿਲਾਂ ਹੀ ਕਹਿ ਕੇ ਹਟਿਆ, ਮੈਂ ਕਿਹਾ ਟਰੈਕਟਰ ਰੋਜ਼ਾਨਾ ਹੀ ਪੰਜ ਚਾਰ ਵਿਕਦੇ ਆ।
ਹਾਂਜੀ ਹਾਂਜੀ, ਕਿਰਪਾ ਬਾਬੇ ਦੀ।
ਟਰੈਕਟਰ ਤਾਂ ਵਿਕਦੇ ਆ ਬਾਈ, ਟਰੈਕਟਰ ਨਵੇਂ ਬਹੁਤ ਹੁੰਦੇ ਆ ਬਾਈ ਉਹਨਾਂ ਲਵੇ। ਬਾਈ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ ਪਹਿਲਾਂ?
ਇਹ ਤੋਂ ਹੀ ਕਰ ਲਓ।
ਇਹ ਤੋਂ ਕਰੀਏ?
ਟਰੈਕਟਰ ਤੁਹਾਨੂੰ ਲਾਲਾ ਤੇਰੇ ਸਾਹਮਣੇ ਆਪਾਂ ਨੂੰ ਬੰਦੇ ਦਾ ਫੋਨ ਆਇਆ, ਤੈਨੂੰ ਸਪੀਕਰ ਤੇ ਸੁਣਾਇਆ ਹੈਗਾ, ਕੈ ਸਾਲ ਹੋ ਗਏ ਉਹਨੂੰ ਟਰੈਕਟਰ ਲੈ ਕੇ ਗਏ ਨੂੰ।
ਹਾਂ ਬਿਲਕੁਲ। ਤੇ ਸੱਚ ਮੈਨੂੰ ਇੱਕ ਹੋਰ ਗੱਲ ਦੱਸ ਯਾਰ, ਲੋਨ ਟਰੈਕਟਰਾਂ ਤੇ ਕਰਵਾ ਦਿੰਦੇ ਹੋ?
ਲੋਨ ਤਾਂ ਸਾਰਿਆਂ ਤੇ ਕਰਵਾ ਦਾਂਗੇ, ਪਰ ਜਿੰਨਾ ਬਚਿਆ ਜਾਂਦਾ ਲੋਨ ਤੋਂ ਬਚੋ ਵੀਰੇ।
ਹਾਂ ਠੀਕ ਆ।
ਆਪਾਂ ਤਾਂ ਇਹ ਅਗਲੇ ਨੂੰ ਕਹਿਣੇ ਆਗੇ, ਜਿਵੇਂ ਹੁਣ ਆਹ ਲੈਣਾ, ਜਿਹਨੂੰ ਲੋੜ ਨਹੀਂ ਉਹਨੇ ਇਹ ਕੀ ਕਰਨਾ,
ਹਾਂ, ਜਿਹਦੇ ਕੋਲ ਖੇਤੀ ਘੱਟ ਆ ਉਹਨੇ ਤੋਂ ਕੀ ਕਰਾਉਣਾ,
ਖੇਤੀ ਘੱਟ ਉਹਨੇ ਕੀ ਕਰਾਉਣਾ ਲੋਨ ਕਰਾ ਕੇ, ਛੋਟਾ ਲੈ ਜਾਓ ਕਿ ਨਹੀਂ।
ਆਹ ਲੈ ਜਾਓ। ਹੋਰ ਵੀ ਆ, ਜੇ ਇਹ ਨਹੀਂ ਲੈਣਾ ਯਾਰ ਆਹ ਲੈ ਜਾਓ, ਪ੍ਰੀਤ ਵੀ ਖੜਾ।
ਐ ਕੋਈ ਫਾਇਦਾ ਨਹੀਂ ਬਾਈ ਲੋਨ ਅਗਲਾ ਕਹੀ ਜਾਂਦਾਗਾ, ਮਗਰੋਂ ਮਸਾਂ ਹੀ ਖਹਿੜਾ ਛੁੱਟਦਾਗਾ।
ਹਾਂ ਬਿਲਕੁਲ ਬਿਲਕੁਲ।
ਲੋਨ ਤਾਂ ਬਈ ਅਸੀਂ ਵੀ ਕਰਾਉਣੇ ਆ, ਪਰ ਲੋਕਾਂ ਵਾਂਗੂ ਵੱਡੇ ਵੱਡੇ ਬੋਰਡ ਨਹੀਂ ਲਾਉਂਦੇ ਸੀ।
ਅੱਛਾ, ਜਿਹੜੇ ਐ ਲਿਖ ਕੇ ਲਾਉਂਦੇ ਆ ਲੋਨ ਮੇਲਾ, ਲੋਨ ਮੇਲਾ।
ਹਾਂ, ਲਿਖ ਕੇ ਲਾਉਂਦੇ। ਅਸੀਂ ਤਾਂ ਅਣਸਰਦੇ ਨੂੰ, ਜਿਹਦਾ ਨਹੀਂ ਸਰਦਾ ਉਹਦਾ ਕਰਵਾਉਣੇ ਆ ਭਰਾਵਾ, ਜਿਹਨੂੰ ਲੋੜ ਆ।
ਅੱਛਾ, ਹਾਂ।
ਨਹੀਂ, ਜ਼ਿਮੀਦਾਰ ਨੂੰ ਕਹਿਣਾ ਬਾਈ ਲੋਨ ਨਾ ਕਰਾ, ਜੇ ਤੇਰਾ ਐਂ ਖਹਿੜਾ ਛੁੱਟਦਾ ਤੂੰ ਐਂ ਛੁਡਾ ਲਾ, ਆੜਤੀ ਤੋਂ ਲੈ ਲਾ ਥੋੜੇ ਬਹੁਤੇ ਕਰਕੇ, ਐਂ ਦੇ ਦੇ।
ਹਾਂ,
ਉਹ ਲੋਨ ਵਾਲਾ ਤਾਂ ਬਾਈ ਗਾਹਾਂ ਨੇ ਕਹਿੰਦਾ ਪ੍ਰੋਜੈਕਟ ਉਹਦਾ ਕਹਿੰਦੇ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ।
ਆ ਇਹ ਸਹੀ ਗੱਲ ਆ ਬਈ, ਇਹ ਗੱਲ ਜਾਦੇ ਦੀ ਸਹੀ ਵੀ ਆ ਯਾਰ। ਘੱਟ ਕਰ ਲਓ ਭਰਾ ਬਣ ਕੇ, ਜਿਹਨੂੰ ਇਹਦੀ ਲੋੜ ਆ ਯਾਰ ਆ ਲੈ ਜਾਓ।
ਘੱਟ ਕਰ ਲਓ, ਆ ਉਹ ਛੋਟਾ ਲੈ ਜਾਓ,
ਜੇ ਇਹ ਵੀ ਬੜਾ ਲੱਗਦਾ ਯਾਰ, ਉਹ ਲੈ ਜਾਓ।
ਉਹ ਲੈ ਜਾਓ।
ਤੁਸੀਂ ਨਾ ਘੰਟਾ ਲੇਟ ਬਾਣ ਵਾਲੋਗੇ, ਕੋਈ ਚੱਕਰ ਨਹੀਂ।
ਹਾਂ, ਘੰਟਾ ਲੇਟ।
ਗੱਲ ਇਹ ਹੈ, ਜੇ ਵੱਡੇ ਨਾਲ ਮੱਥਾ ਲਾਉਂਗੇ ਤੁਹਾਡੇ ਖਰਚੇ ਹੀ ਵਧਣਗੇ।
ਖਰਚੇ ਵਧਣਗੇ ਬਈ, ਖਰਚੇ ਵੀ ਵਧਣਗੇ। ਬਾਕੀ ਯਾਰ ਲੋਨ ਕਰਦੇ ਆ, ਕਹਿੰਦੇ ਆ ਆਪਾਂ ਅਗਲਾ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ। ਲੋਨ ਵਾਲਿਆਂ ਦਾ ਕੰਮ ਹੀ ਇਹ ਨੇ, ਅਗਲੇ ਨੂੰ ਕਹਿਣਗੇ 7% 8, ਆਪਾਂ ਤਾਂ ਪਹਿਲਾਂ ਕਹਿੰਦੇ ਆ ਬਈ ਰੁਪਈਏ ਤੋਂ ਉੱਤੇ ਜਾਊ ਤੇਰਾ ਕੰਮ।
ਹਾਂ, ਸਹੀ ਗੱਲ ਆ ਵੀ ਗਾਲੀ ਵੱਢਿਆ ਜਾਊ ਯਾਰ, ਕੁੱਲ ਮਿਲਾ ਕੇ ਜਿੱਥੋਂ ਮਰਜ਼ੀ ਕਰਵਾ ਲਓ, ਗਾਲੀ ਵੱਢਿਆ ਜਾਊ।
ਹਾਂ ਹਾਂ ਬਈ, ਜੋ ਮਰਜ਼ੀ ਕਰਵਾ।
ਤੇ ਅਸੀਂ ਇੱਥੇ ਸ਼ੁਰੂਆਤ ਕਰਦੇ 5405 ਕਿੰਨਾ ਮਾਡਲ ਹੈ?
ਇਹ 2020 ਮਾਡਲ ਆ ਭੱਟੀ।
ਅੱਛਾ, 20 ਮਾਡਲ ਹੈ।
ਇਹ PB 19 ਬਰਨਾਲੇ ਦਾ ਨੰਬਰ ਟਰੈਕਟਰ ਹੈਗਾ।
ਹਾਂ,
ਚੌਕੜਾ ਟਰੈਕਟਰ ਦੇ ਟਾਇਰਾਂ ਦਾ ਨਾਲ ਦਾ, ਪੈਰਦਾਨਾਂ ਤੱਕ ਆਪਣੀ ਗਾਰੰਟੀ ਆ ਟਰੈਕਟਰ ਦੇ, ਜੇ ਇੱਥੇ ਵੀ ਕਿਤੇ ਰੰਗ ਵੱਜਿਆ ਹੋਵੇ ਪੈਰਦਾਨਾਂ ਤੇ।
ਅੱਛਾ, ਜਿਹੜਾ 56 30 ਖੜਾ ਤੇ ਇਹਦੀ ਜਗ੍ਹਾ ਤੇ ਉਹ ਵਿਕ ਗਿਆ।
ਉਹ ਵਿਕ ਗਿਆ।
56 30 ਵੀ ਖੜਾ ਤੇ ਬਾਈ ਲਵੇ, ਉਹ ਵੀ ਵਿਕ ਗਿਆ।
ਹਾਂ, ਉਹ ਇੱਥੇ ਹੀ ਖੜਾ ਸੀਗਾ, ਉਹ ਵੀ ਆਪਣਾ 200 ਘੰਟੇ ਚੱਲੇ ਸੀ।
ਹਾਂ, ਇੱਥੇ ਖੜਾ ਤੀ 200 ਘੰਟੇ, ਹਾਂ 200 ਪਤਾ ਨਹੀਂ ਕੁਛ ਘੰਟੇ ਦੀਗਾ।
ਹਾਂ।
ਮਾਡਲ ਕਿੰਨਾ ਬਾਈ ਇਹ?
ਇਹ 20 ਮਾਡਲ ਆ, ਇਹਦੇ 20 ਨਾਲ ਦੀ ਟਾਇਰ ਨੇਗੇ, ਕਨੋਪੀ ਲੱਗੀ ਹੋਈ ਆ, PB 19 number ਹੈਗਾ।
ਠੀਕ ਆ। ਹਾਂ, ਬਰਨਾਲੇ ਦਾ।
ਹਾਂ, ਕੰਡੀਸ਼ਨ ਤੁਸੀਂ ਦੇਖ ਲਓ, ਵਾਹ ਕੇ ਲਿਆ ਸਕਦਾ ਕੋਈ ਵੀ ਟਰੈਕਟਰ ਆਪਣਾ, ਕੋਈ ਵੀ ਇਹ ਨਹੀਂ ਇਕੱਲਾ, ਜਿੰਨੇ ਵੀ ਟਰੈਕਟਰ ਨੇ ਅਗਲਾ ਆਪਦੀ ਤਸੱਲੀ ਕਰਕੇ ਵਾਹ ਕੇ ਲਿਜਾ ਸਕਦਾ।
ਹਾਂ, ਪਾਰਟੀ ਫਸਟ ਆ ਇਹ, ਸੈਕੰਡ ਪਾਰਟੀ ਹੈ।
ਇਹ ਸੈਕਿੰਡ। ਹਾਂ,
ਤੇ ਓਕੇ, ਤੇ ਰੇਟ ਵੀਡੀਓ 'ਚ ਦੱਸੇਗਾ ਜਾਂ ਫੋਨ ਤੇ ਦੱਸੇਗਾ?
ਜਾਂ ਫੋਨ ਤੇ ਦੱਸ ਦਾਂਗੇ ਵੀਰੇ।
ਫੋਨ ਤੇ ਦੱਸੇਗਾ।
ਹਾਂ ਹਾਂ,
ਰੇਟ ਬਾਈ ਸਾਰਿਆਂ ਦੇ ਬਾਈ ਫੋਨ ਤੇ ਦੱਸੂਗਾ, ਮਾਡਲ ਦੱਸਾਂਗੇ, ਘੰਟੇ ਦੱਸ ਦਾਂਗੇ, ਕੰਡੀਸ਼ਨ ਦੱਸ ਦਾਂਗੇ।
ਹਾਂ, ਕੰਡੀਸ਼ਨ ਦਾ।
ਇਹ ਕਿੰਨਾ ਮਾਡਲ ਆ?
ਇਹ ਆ ਗਿਆ 20 ਮਾਡਲ ਆ, ਚੇਂਜਰ ਗੇਅਰ ਵਾਲਾ ਟੌਪ ਮਾਡਲ ਆ ਗਿਆ।
ਹਾਂ,
ਇਹਦੇ ਅੱਗੇ ਵਾਲਾ ਟਾਇਰ ਵੱਡੇ ਪਏ ਹੋਏ ਆ, ਪਿੱਛੇ ਵਾਲੇ ਟਰੈਕਟਰ ਦੇ ਟਾਇਰ ਨਾਲ ਦੇ ਆਗੇ ਆ।
ਠੀਕ ਹੈ।
ਫਾਈਬਰ ਹੁੱਡ ਲੱਗੀ ਆ, ਮਿਊਜ਼ਿਕ ਮਾਜ਼ਿਕ ਸਿਸਟਮ ਲੱਗਿਆ ਹੋਇਆ।
ਕਿੰਨੇ ਘੰਟੇ ਚੱਲਿਆ ਇਹ?
ਇਹ 1200 ਘੰਟਾ ਚੱਲਿਆ।
1200 ਘੰਟੇ ਚੱਲਿਆ। Punjab number, first party.
Punjab number, first party ਦਾ ਟਰੈਕਟਰ ਹੈਗਾ, ਗਾਰੰਟੀ ਵਾਲਾ ਟਰੈਕਟਰ ਹੈਗਾ।
ਠੀਕ ਆ, ਓਕੇ, ਫੁੱਲ ਗਾਰੰਟੀ ਹੈ ਇਹਦੀ।
ਹਾਂ ਹਾਂ, ਵਾਹ ਕੇ ਕੋਈ ਵੀ ਟਰੈਕਟਰ ਆਪਣਾ ਜਿਹੜਾ ਮਰਜ਼ੀ ਵਾਹ ਕੇ ਲਿਜਾ ਸਕਦੇ ਹੋ।
ਠੀਕ ਆ।
ਇਹ ਤਾਂ ਹੈ ਨਹੀਂ ਆਪਾਂ ਬਈ ਨਾਲ ਆਹ ਦੇ ਦਾਂਗੇ ਟਰੈਕਟਰ ਦੇ ਨਾਲ ਆਹ ਦੇ ਦਾਂਗੇ ਵੇਚ ਕੇ।
ਹਾਂ, ਤੇ ਇੱਕ ਮੈਨੂੰ ਹੋਰ ਗੱਲ ਕਲੀਅਰ ਕਰਿਓ, ਆਪਣੇ ਕੰਡੀਸ਼ਨ ਤੇ ਸਾਰੇ ਓਰੀਜਨਲ ਹੀ ਨੇ ਜਾਂ ਥੋੜਾ ਮੋਟਾ ਕਈ ਵਾਰ
ਓਰੀਜਨਲ ਵੀਰੇ, ਹਲਕੇ ਮੁਲਕੇ ਵੀਰੇ ਹੋਣਗੇ, ਹਰ ਇੱਕ ਵਪਾਰੀ ਕੋਲ ਨੇ, ਮੇਰੇ ਇਕੱਲੇ ਕੋਲ ਵੀ ਨਹੀਂ, ਸਭ ਕੋਲੇ ਹੁੰਦਾ ਮਾੜਾ ਮੋਟਾ।
ਹਲਕੇ ਫੁਲਕੇ ਤਾਂ ਹੁੰਦੇ ਐ, ਜਿਵੇਂ ਹਿੱਸਾ ਉਸਾ ਹੋਇਆ ਲਿੰਕਾਂ ਲੁੰਕਾਂ ਉਹ ਆਮ ਹੀ ਕਰਵਾ ਦਿੰਦੇ ਹੋ।
ਹਾਂ, ਹਰ ਇੱਕ ਕੋਲ ਹੁੰਦਾ। ਹਾਂ, ਉਹ ਆਮ ਹੀ ਆ ਮਾੜਾ ਮੋਟਾ ਬਈ, ਉਹ ਇਹ ਨਹੀਂ ਹੈਗਾ ਵੀ ਹਾਂ ਮਰਗਿਆੜ ਰੰਗ ਨੇ ਸੋ ਰੰਗ ਆ, ਉਹ ਚੀਜ਼ ਨਹੀਂ ਆਪਣੇ ਕੋਲੇ, ਆਪਾਂ ਉਹ ਲੈਂਦੀ ਨਹੀਂ।
ਓਕੇ, ਤੇ ਜਿਹੜਾ ਆ, ਹਾਂ, ਅੱਛਾ, ਨੰਬਰ ਵੀ ਪੰਜਾਬ ਦੀ ਹੋਣਗੇ ਲਗਭਗ।
ਮਾੜਾ ਮੋਟਾ ਤਾਂ ਹਰ ਇੱਕ ਦਾ ਹੀ ਹੁੰਦਾ ਬਈ। ਹਾਂ, ਨੰਬਰ ਪੰਜਾਬ ਦੀ ਹੋਣੀ।
ਤੇ ਜਿਹੜਾ ਆ ਖੜਾ ਵੀ 5405 ਆਹ,
ਇਹ 2021 ਮਾਡਲ ਆ ਗਿਆ ਭੱਟੀ, ਇਹਦੇ ਟਾਇਰ ਨਾਲ ਦੇ ਹੈਗੇ।
ਅੱਛਾ 21 ਮਾਡਲ ਆ, ਟਾਇਰ ਨਾਲ ਦੇ ਨੇ, 5405 ਟੂ ਵੀਲਰ ਚ ਹੈ ਨਾ ਇਹ,
ਹਾਂ ਹਾਂ, ਇਹ 2 ਵੀਲ ਆ ਗਿਆ, ਗੇਅਰ ਪ੍ਰੋ ਆ ਗਿਆ, ਸਟੀਅਰਿੰਗ ਤਾਂ ਥੱਲੇ ਵਾਲਾ ਆ ਗਿਆ ਆ, ਫਾਈਬਰ ਹੁੱਡ ਲੱਗੀ ਆ।
ਐਡਜਸਟੇਬਲ ਆ ਗਿਆ। ਹਾਂ, ਠੀਕ ਆ। ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ ਚੱਲਿਆ ਪਿਆ ਗਿਆ 11-1200 ਘੰਟਾ, ਨਹੀਂ ਇਹ 1000 ਘੰਟਾ ਚੱਲਿਆ ਪਿਆ।
ਇਹ 11 1200, ਅੱਛਾ 1000 ਚੱਲਿਆ ਹੋਇਆ। ਠੀਕ ਹੈ। ਤੇ ਜਿਹੜਾ ਆ ਖੜਾ ਇਧਰ 963 ਬਈ,
ਇਹ 2020 ਮਾਡਲ ਆ ਗਿਆ ਭੱਟੀ।
ਹਾਂ, 2020 ਮਾਡਲ।
ਹਾਂ, ਇਹ ਪੰਜਾਬ ਦਾ ਨੰਬਰ ਆ, ਫਸਟ ਪਾਰਟੀ, ਇਹ ਵੀ ਲੋਕਲ ਬਰਨਾਲਾ ਨੰਬਰ ਆ।
ਅੱਛਾ, ਬਰਨਾਲੇ ਦਾ ਨੰਬਰ ਹੈ।
ਹਾਂ।
ਠੀਕ ਹੈ, ਤੇ ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੀ ਹੈ ਸਾਰਾ?
ਓਰੀਜਨਲ ਆ, ਓਰੀਜਨਲ ਆ। ਇਹ ਚੱਲਿਆ ਭੱਟੀ 16 1700 ਘੰਟਾ ਵੀ।
ਓਕੇ ਓਕੇ ਅੱਛਾ, 16 1700 ਘੰਟਾ। ਤੇ ਟਾਇਰ ਵੀ ਨਾਲ ਦੇ ਹੋਣਗੇ ਫਿਰ ਇਹਦੇ?
ਹਾਂ, ਨਾਲ ਦੇ ਆ।
ਨਾਲ ਦੇ ਟਾਇਰ ਨੇ। ਕੰਡੀਸ਼ਨ ਤਾਂ ਵੀ ਸੋਹਣਾ ਪਿਆ ਟਰੈਕਟਰ ਹਨਾ?
ਹਾਂ ਹਾਂ,
ਲਿੰਕਾਂ ਲੁੰਕਾਂ ਦਾ ਧਰਮਿਆ ਤੇ ਡਰਾਵਲ ਤੇ ਕਲਰ ਦੇਖੋ ਇਧਰ।
ਸਾਰਾ ਕੁਝ ਨਾਲ ਦੇ ਆ ਭੱਟੀ ਇਹਦਾ ਵੀ।
ਤੇ ਜਿਹੜਾ ਉਹ ਸਾਹਮਣੇ ਕਬੋਟਾ ਖੜਾ, ਉਹ ਵਾਲਾ?
ਉਹ 2022 ਮਾਡਲ ਆ ਗਿਆ,
ਸਭ 22 ਮਾਡਲ। ਇਹ ਹੈਗਾ ਆਪਣੇ ਉਹ ਚ ਤਾਂ ਨਹੀਂ ਹੋਣਾ ਕ੍ਰੋਮ ਵਾਲੇ ਚ? ਨਾ, ਕ੍ਰੋਮ ਵਾਲਾ ਨਹੀਂ ਹੈਗਾ ਇਹ, ਦੂਸਰਾ ਮੈਂ ਨਾਲ ਦੀ ਲਿਫਟ ਵਾਲਾ ਹੈ।
3 ਸਪੀਡ ਵਾਲਾ। ਨਾ ਨਾ, ਪ੍ਰੋ ਵਾਲਾ ਨਹੀਂ ਹੈਗਾ, ਜਿਹੜਾ ਨਵਾਂ ਆਇਆ ਹੁਣ ਉਹ ਨਹੀਂ ਹੈਗਾ। ਹੂੰ ਹੂੰ
ਠੀਕ ਹੈ। M0।
ਇਹਦੀ ਖਾਸੀਅਤ ਇਹ, ਇਹਦੇ ਆਪਾਂ ਬਿੱਲ ਸਿੱਧੀ ਕਟਾ ਦਾਂਗੇ।
ਅੱਛਾ, ਇਹਦੇ ਬਿੱਲ ਸਿੱਧੇ।
ਹਾਂ, ਇਹ ਫਸਟ ਪਾਰਟੀ ਬਣੂ ਅਗਲਾ ਜਿਹੜਾ ਵੀ ਲੈ ਕੇ ਜਾਊ।
ਮਾਡਲ 22 ਹੈ।
ਹਾਂ, 22 ਮਾਡਲ ਆ, ਟਾਇਰਾਂ ਤੇ ਮਾਰ ਕੇ ਮੂਰ ਕੇ ਉਮੀ ਪਿਆ।
ਅੱਛਾ, ਉਹ ਚੱਲਿਆ ਕਿੰਨੇ ਘੰਟੇ ਹੋਇਆ ਇਹ?
ਇਹ ਚੱਲਿਆ 200, ਹਾਂ 200-250 ਘੰਟੇ ਚੱਲਿਆ
200-250 ਘੰਟਾ ਚੱਲਿਆ ਹੋਇਆ। ਜਿਹੜਾ ਸੱਜਣ ਖਰੀਦੂ, ਆਪਾਂ ਬਿੱਲ ਉਹਦੇ ਨਾਂ ਤੇ ਕਟਵਾ ਦਾਂਗੇ।
ਆ। ਬੰਪਰ ਬੂੰਪਰ ਦੇਖ ਲਾ, ਬਹੁਤ ਹੈਵੀ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਦੂਜਾ ਗਾ।
ਪੂਰਾ ਹੈਵੀ ਲੱਗਿਆ ਹੋਇਆ।
ਇਹਦੇ ਬਿੱਲ ਸਿੱਧੇ ਨੇਗੇ।
ਅੱਛਾ, ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ ਇਹ ਵੀ?
ਕਨੋਪੀ ਲੱਗੀ, ਰੀਜਨਲ ਇਹ ਸਾਰਾ ਰੀਜਨਲ।
3 ਸਪੀਡ ਵਾਲਾ ਮਾਡਲ ਹੈ ਇਹ।
ਹਾਂ, ਇਹ 3 ਵਾਲਾ।
ਠੀਕ ਹੈ। ਤੇ ਜਿਹੜਾ ਆ ਖੜਾ 5310 ਇੱਧਰ ਫੁੱਲ ਗ੍ਰੀਨ?
ਇਹ ਆ ਗਿਆ ਗੇਅਰ ਪ੍ਰੋ, ਇਹ 2021 ਮਾਡਲ ਆ।
ਹਾਂ, ਓਕੇ,
ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਹੈਗਾ।
ਠੀਕ ਹੈ।
ਇਹ ਦੂਜੇ ਥਾਂ ਹੈਗਾ।
ਦੂਜੇ ਥਾਂ ਨਾਮ ਆ। ਤੇ ਜਿਹੜਾ ਆ ਖੜਾ 6055?
ਇਹ 23 ਦੇ 8ਵੇਂ ਮਹੀਨੇ ਦਾ ਹੈਗਾ, ਆਰਸੀ 24 ਚ ਇਹਦੀ।
ਓਕੇ।
ਇਹ ਬਰਨਾਲਾ ਨੰਬਰ ਹੈ ਇਹ ਵੀ ਟਰੈਕਟਰ।
ਅੱਛਾ, ਲੋਕਲ ਨੰਬਰ ਹੈ।
ਲੋਕਲ।
ਪਾਰਟੀ ਫਸਟ ਹੋਈ ਤਾਂ ਕਿ
ਇਹ ਫਸਟ ਆ। ਇਹ 585 ਕੁ ਘੰਟੇ ਚੱਲਿਆ ਹੋਇਆ ਹੈਗਾ।
585 ਘੰਟੇ। ਇਹਦੇ ਨਾਲ ਕਨੋਪੀ ਕਨੋਪੀ ਹੈ ਨਹੀਂ, ਛਤਰੀ ਵਗੈਰਾ?
ਹਾਂ, ਨਹੀਂ, ਇਹਦੇ ਨਾਲ ਸਾਰਾ ਕੁਝ ਸਿੰਪਲ ਹੈਗਾ, ਇਹ ਇਦਾਂ ਹੀ ਆਇਆ ਹੋਇਆ।
ਅੱਛਾ, ਇਦਾਂ ਹੀ ਆਇਆ ਹੋਇਆ, ਇਦਾਂ ਹੀ ਦੇਣਾ।
ਹਾਂਜੀ ਹਾਂਜੀ।
ਜਿਹੜਾ ਆ ਖੜਾ DI 60 RX?
ਇਹ 2023 ਮਾਡਲ ਆ ਗਿਆ ਭੱਟੀ, ਇਹ ਮੋਗਾ ਨੰਬਰ ਟਰੈਕਟਰ ਆ।
ਹਾਂ, 29 PB 29। ਠੀਕ ਹੈ।
ਇਹ ਟਰੈਕਟਰ ਕੰਡੀਸ਼ਨ ਦਾ ਸਾਰਾ ਹੀ ਰੀਜਨਲ ਆ।
ਕਿੰਨਾ ਚੱਲਿਆ ਹੋਇਆ ਇਹ?
ਇਹ ਚੱਲਿਆ ਹੋਇਆਗਾ 900 ਘੰਟਾ।
ਠੀਕ ਹੈ, 1000 ਤੋਂ ਘੱਟ। ਟਾਇਰ ਵਿਚਾਰੇ ਨਾਲ ਦੇ ਨੇ ਫਿਰ ਤਾਂ ਨਾ।
ਹਾਂ, ਚੌਕੜਾ ਟਾਇਰਾਂ ਦਾ ਨਾਲ ਦਾ ਗਾ।
ਸੋਹਣਾ ਕੰਡੀਸ਼ਨ ਦਾ ਟਰੈਕਟਰ ਹੈ ਨਾ।
ਹਾਂ, ਸੋਹਣਾ ਕੰਡੀਸ਼ਨ ਦਾ। ਬਾਕੀ ਵੱਡਾ ਟਰੈਕਟਰ ਹੈਗਾ, ਰੇਟ ਚ ਲੋਟ ਹੈਗਾ।
ਅੱਛਾ, ਕੀ ਰੇਟ ਹੈ ਇਹਦਾ?
ਇਹਦਾ 6,40,000 ਰੁਪਏ ਡਿਮਾਂਡ ਕਰਦੇ ਆ।
6,40,000 ਡਿਮਾਂਡ ਹੈ।
ਟਾਰਕ ਪਲੱਸ ਵਾਲਾ ਇਹ।
ਠੀਕ ਹੈ।
ਫੁੱਲ ਟੌਪ ਵਾਲਾ ਮਾਡਲ ਆ ਗਿਆ, ਚੇਂਜਰ ਗੇਅਰ ਵਾਲਾ।
23 ਮਾਡਲ, 3 ਸਪੀਡ ਹੈ ਹਨਾ। ਤੇ ਜਿਹੜਾ ਆ ਖੜਾ 53 ਦਾ?
ਇਹ 2008 ਮਾਡਲ ਆ ਗਿਆ ਭੱਟੀ।
8 ਮਾਡਲ, ਕੰਡੀਸ਼ਨ ਤਾਂ ਓਰੀਜਨਲ ਹੈ ਯਾਰ ਇਹ।
ਇਹ ਹੋਇਆ ਵਾ ਮਾੜਾ ਮੋਟਾ, ਮੰਨ ਸੋ ਮਰ ਗਿਆ ਤਾਂ ਸਾਰਾ ਕੁਝ ਓਰੀਜਨਲ ਵਾਲਾ, ਰਿੰਬ ਰੁੰਬ ਥੱਲੇ ਮਾੜਾ ਮੋਟਾ ਹੋਇਆ ਵਾ, ਮਾੜਾ ਮੋਟਾ ਹਾਂ ਹੋਇਆ ਵਾ, ਸੋਹਣਾ ਬਣਾਇਆ ਹੋਇਆ ਹੈਗਾ।
ਅੱਛਾ, ਹੋਇਆ ਹੋਇਆ ਥੋੜਾ ਮੋਟਾ। ਹਾਂ, ਆਹ ਹਿੱਸਾ ਵਗੈਰਾ ਆਹ ਚੀਜ਼ਾਂ ਹੋਈਆਂ ਹੋਈਆਂ ਨੇ। ਠੀਕ ਹੈ। ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ।
ਡੈਕ ਡੁੱਕ ਸਾਰਾ ਕੁਝ ਚੱਲਦਾ, ਬੂਫਰਾਂ ਵਾਲਾ ਡੈਕ ਹੈਗਾ, ਕਨੋਪੀ ਲੱਗੀ ਆ, ਵੇਟ ਵੀ ਇਹਦਾ ਤਾਂ ਹੁੰਦਾ ਨਾਲ ਬਈ ਕੰਪਨੀ ਦਾ।
ਵੇਟ ਵੀ ਹੈ ਮੂਰੇ ਹੈ। ਤੇ ਇਹਦਾ ਮਤਲਬ ਕੀ ਰੱਖਿਆ ਹੋਇਆ ਰੇਟ ਰੂਟ ਇਹਦਾ ਦੱਸ?
ਇਹਦਾ 425 ਆ। ਹਾਂ, ਟਾਇਰ ਟੂਰ ਵਧੀਆ ਪਏ ਨੇ।
4,25,000। ਠੀਕ ਹੈ। ਮਾਡਲ ਹੈਗਾ ਇਹ 9 8 ਮਾਡਲ।
ਮਾਡਲ 8।
ਤੇ ਜਿਹੜਾ ਆਹ ਖੜਾ ਸਪੈਸ਼ਲ ਐਡੀਸ਼ਨ?
ਇਹ 2017 ਮਾਡਲ ਆ ਗਿਆ ਬੱਟੀ। ਇਹਦਾ ਚੌਕੜਾ ਟਰੈਕਟਰ ਦੇ ਟਾਇਰਾਂ ਦਾ ਨਵੇਂ ਵਰਗਾ ਦੁਬਾਰੇ ਦਾ।
ਠੀਕ ਹੈ।
ਤੇ ਇਹ 55 ਹਾਰਸ ਪਾਵਰ ਵਾਲਾ ਕਿ 50 ਵਾਲਾ?
ਇਹ 55 ਵਾਲਾ, ਹਾਂ, ਟੌਪ ਮਾਡਲ।
55 ਵਾਲਾ।
ਇਹ ਟਰੈਕਟਰ ਰੀਜਨਲ ਆ ਭੱਟੀ।
ਕੰਡੀਸ਼ਨ ਦਾ ਵੀ ਸਾਰਾ।
ਹਾਂ।
ਕਿੰਨੇ ਚੱਲਿਆ, ਕਿੰਨਾ ਹੋਇਆ ਇਹ?
ਇਹ ਚੱਲਿਆ ਹੋਊਗਾ 2000 ਘੰਟਾ ਦਾ ਚੱਲਿਆ ਹੀ ਹੋਊਗਾ।
2000 ਘੰਟਾ। ਨੰਬਰ ਪੰਜਾਬ, ਪਾਰਟੀ ਫਸਟ ਆ ਇਹ?
ਇਹ ਹਾਂ, ਇਹ ਨਾ ਸੈਕਿੰਡ ਆ।
ਸੈਕਿੰਡ ਆ। ਕਿੰਨੇ ਦਾ ਬਣੂ ਟਰੈਕਟਰ ਇਹ?
ਇਹ ਦੇ ਦਾਂਗੇ ਆਪਾਂ 6,25,000 ਦਾ।
6,25,000 ਦਾ।
ਬਾਕੀ ਹੋ ਜੂ ਮੌਕੇ ਤੇ ਮਾਣ ਤਾਣ, ਕੋਈ ਗੱਲ ਨਹੀਂ, ਮਾੜਾ ਮੋਟਾ।
ਠੀਕ ਹੈ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ ਸੁਪਰ ਪਲੱਸ?
ਇਹ ਧੋਣ ਵਾਲਾ 24 ਮਾਡਲ ਆ ਇਹ।
ਨਹੀਂ, ਧੋਣ ਵਾਲਾ ਕਿਹਾ ਦਾ ਇਹ?
ਆਹ ਦੇਖ ਲੈ, ਟੈਟੂ ਦਾ ਹਾਲੇ ਤਾਂ ਜਮਾ ਨਵਾਂ ਟਰੈਕਟਰ ਆ, MRF ਦੇਖੀ।
ਲਿਸਕੋਰ ਟਰੈਕਟਰ ਇੰਨੀ ਵਾਰ ਦਾ ਕਹਿੰਦਾ ਧੋਣ ਵਾਲਾ, ਇਦੋਂ ਵੱਧ ਕੀ ਇਹਨੂੰ ਨਵਾਂ ਕੱਢੇਗਾ?
ਨਹੀਂ, ਇਹ ਤਾਂ ਹਾਲੇ ਪਾਲਸ਼ ਪੂਲਸ਼ ਮਾਰਿਆ।
24 ਮਾਡਲ।
24 ਮਾਡਲ ਹੈ, ਮਿਊਜ਼ਿਕ ਸਿਸਟਮ ਇਹ ਤੇ ਲੱਗਿਆ ਹੋਇਆ। ਇਹ 50 ਕੈਟਾਗਰੀ ਵਾਲਾ ਗਾ। ਪਿੱਛੇ ਇਹਦੇ ਜੈਕ ਹੁੰਦਾਗਾ ਸਪੈਸ਼ਲ ਐਡੀਸ਼ਨ ਵਾਂਗੂ।
ਹਾਂ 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 ਠੀਕ ਹੈ।
ਉਹ ਸਾਰਾ ਕੁਝ ਹੈਗਾ। ਇਹ ਮਾਨਸਾ ਨੰਬਰ ਦਾ ਟਰੈਕਟਰ ਹੈਗਾ, ਇਹਦੀ ਕਾਪੀ ਵੀ ਬਣ ਕੇ ਆਈ ਆ ਹੁਣੀ।
31। ਓਕੇ।
PB 31 Mansa number ਦਾ 24 ਮਾਡਲ ਹੈਗਾ।
ਚੱਲਿਆ ਕਿੰਨੇ ਘੰਟੇ ਹੋਇਆ ਇਹ?
ਇਹ ਆਪਾਂ ਦੇਖ ਲੈਂਦੇ ਆਗੇ।
ਦੇਖੀ, ਜਮੀ ਨਵਾਂ ਟਰੈਕਟਰ ਆ, ਉਹਦਾ ਸਿਸਟਮ ਬਹੁਤ ਸੋਹਣਾ ਲੱਗਿਆ ਹੋਇਆ।
ਇਹ 500 ਘੰਟਾ ਚੱਲਿਆ ਹੋਇਆ ਭੱਟੀ।
ਲੈ, 500 ਘੰਟਾ ਚੱਲਿਆ ਹੋਇਆ। ਤੇ ਜੇ ਇਹ ਟਰੈਕਟਰ ਦੀ ਗੱਲ ਕਰੀਏ, ਇਹਦੇ ਪਰ ਲੋਨ ਕਿੰਨੇ ਕੁ ਦਾ ਕਰਵਾ ਸਕਦੇ ਹੋ ਇਦਾਂ ਦੇ ਟਰੈਕਟਰ ਤੇ?
ਇਹ ਤੇ ਹੋ ਜੂ 5.5 6 ਲੱਖ ਦਾ ਲੋਨ।
5.5?
5.5 ਲੱਖ ਦਾ ਮੰਨ ਲਓ।
ਉਦਾਂ ਕੀ ਡਿਮਾਂਡ ਰੱਖੀ ਆਪਾਂ ਇਹਦੀ?
ਇਹਦੀ 745।
7,45,000।
ਬਾਕੀ ਹੋ ਜੂ ਮੌਕੇ ਤੇ।
ਹਾਂ, ਤੇ ਜਿਹੜਾ ਆਹ ਛੋਟਾ ਖੜਾ 5104?
ਇਹ 2010 ਮਾਡਲ ਆ ਭੱਟੀ, double clutch, power steering.
Double clutch, power steering, 5104।
ਇਹ 5104 ਆ, ਇਹ ਬਹੁਤ ਘੱਟ ਮਿਲਦਾ। ਇਹ ਵੀ ਬਰਨਾਲਾ ਨੰਬਰ ਆ, PB 19।
13 ਦੇ ਟਾਇਰਾਂ 'ਚ ਕਿ 14 ਚ ਇਹ?
ਇਹ 13 ਦੇ।
13 ਦੇ ਟਾਇਰਾਂ 'ਚ ਹੈ ਹਨਾ?
ਇਹ 13 ਦੇ ਟਾਇਰਾਂ 'ਚ, ਇਹਦੀ ਪਾਸਿੰਗ ਪਈ ਹੈਗੀ 23 ਤਰੀਕ ਤੱਕ ਆ, 23 12ਵੇਂ ਮਹੀਨੇ ਦੀ।
ਅੱਛਾ, ਪਾਸਿੰਗ ਵੀ ਇਹਦੀ ਪਈ ਹੈ?
ਹਾਂ।
ਓਕੇ, ਊਂ ਚੱਲ ਚਲਾਵੇ ਦਾ ਕਿਵੇਂ ਹੋਊ ਇਹ?
ਪੂਰਾ ਵਧੀਆ ਵੀਰੇ।
ਪੂਰਾ ਘੈਂਟ ਹੈ।
ਆਪਾਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਵਾਹ ਕੇ ਲਿਆ ਸਕਦੇ ਆਪਣਾ ਕੋਈ ਵੀ ਟਰੈਕਟਰ।
ਕੰਡੀਸ਼ਨ ਦਾ ਵੀ ਓਰੀਜਨਲ ਹੈ ਇਹ ਕਿ ਥੋੜਾ ਮੋਟਾ ਹੈਗਾ ਕਿਤੋਂ?
ਇਹ ਉਹ ਮਰਗਾਟਾਂ ਦੀਆਂ ਛੱਤਾਂ ਛੱਤਾਂ ਹੋਈਆਂ ਵੀ ਨੇ ਇਹਦੀਆਂ ਪਹਿਲਾਂ ਚਿਰ ਦੀਆਂ।
ਅੱਛਾ, ਘੁਲਿਆ ਮਿਲਿਆ ਪਿਆ ਹੈ।
ਹਾਂ, ਤਾਹਾਂ ਤਾਹਾਂ ਤੋਂ ਛੱਤਾਂ ਛੱਤਾਂ ਹੋਈਆਂ ਵੀ ਨੇ ਚਿਰ ਦੀਆਂ।
ਠੀਕ ਆ। ਕੀ ਕੀ ਡਿਮਾਂਡ ਰੱਖੀ ਇਹਦੀ?
ਬਾਕੀ ਰੀਜਨਲ। ਇਹਦੀ 3.15।
3 ਕੁ ਲੱਖ ਦਾ ਦਊਂਗੇ ਕਿ ਹੋਰ ਵੀ ਹੇਠਾਂ ਹੋ ਜੂ?
ਬਸ 3 ਕੁ ਲੱਖ ਦਾ ਦੇ ਦਾਂਗੇ ਜੇ ਤੱਕ ਤਾਂ, ਹੋਰ ਤਾਂ ਨਹੀਂ ਇਹ 'ਚ ਉੱਡਣਾ।
ਅੱਛਾ, ਤੇ ਜਿਹੜਾ ਆਹ ਤਾਂ ਦੱਸਤਾ ਆਪਾਂ ਨੇ 963, ਇਹਦੀ ਵੀ ਡਿਟੇਲ ਦੱਸਤੀ।
ਹੂੰ ਹੂੰ
ਹੁਣ ਜਿਹੜੇ ਬਾਹਰੇ ਖੜੇ ਨੇ ਟਰੈਕਟਰ, ਆਪਾਂ ਉਹਨਾਂ ਦੀ ਡਿਟੇਲ ਦੱਸਣੀ ਆ। ਤੇ ਬਾਹਰੇ ਖੜੇ ਨੇ ਮਿੱਤਰੋ ਬੜੇ ਵੱਡੇ ਟਰੈਕਟਰ ਜਹਾਜ਼ਾਂ ਵਰਗੇ। ਤੇ ਧਰਮੇ ਆਹ ਤੇ ਇੱਧਰ ਨਿਊ ਹੋਲੈਂਡ ਖੜਾ ਡੈਕ ਵਾਲਾ, ਦੇਖ ਲੈ ਕਿੱਡਾ ਵੱਡਾ ਟਰੈਕਟਰ ਹੈ, ਉੱਪਰ ਬਹਿ ਕੇ ਨਾ ਜਹਾਜ਼ ਵਾਲੀ ਫੀਲਿੰਗ ਆਉਂਦੀ ਆ। ਆਹ ਖੜਾ 969 4 ਵੀਲ ਡਰਾਈਵ ਚ, ਬਾਹਲੇ ਸੱਜਣ ਮੰਗਦੇ ਹੁੰਦੇ ਆ ਇਹ। ਜਦ ਇਹ ਕਿੰਨੇ ਕੁ ਪੀਸ ਆਏ ਹੋਣਗੇ ਜਿਹੜੇ ਬਹੁਤ ਘੱਟ ਮਿਲਦੇ ਆ ਇਹ?
ਹਾਂ, ਇਹ ਬਹੁਤ ਘੱਟ ਮਿਲ।
ਹਨਾ, 969 ਦੇ ਵਿੱਚ 4 ਵੀਲ ਡਰਾਈਵ ਚ ਕਿੰਨਾ? ਇਹ ਤੋਂ ਸ਼ੁਰੂਆਤ ਕਰ ਚੱਲ। ਇਹ ਕਿੰਨਾ ਮਾਡਲ ਹੈ?
ਇਹ 24 ਮਾਡਲ ਆ ਭੱਟੀ।
24 ਮਾਡਲ ਹੈ। ਇਹ ਟਰੈਕਟਰ ਵਾਹਵਾ ਲੋਕ ਵੇਚ ਦਿੰਦੇ ਆ ਯਾਰ 24 ਚ, ਦੇਖੀ ਹੁਣੇ ਕਢਵਾਏ ਹੋਣਗੇ, ਲਿਫਾਫੇ ਸੀਟਾਂ ਤੋਂ ਉਤਰੇ ਹੋਏ।
ਇਹ ਢਾਈ 300 ਘੰਟਾ ਚੱਲਿਆ ਵਾ ਇਹ।
250-300 ਘੰਟਾ।
ਇਹ CRD ਦੇ ਵਿੱਚ ਆ, ਚੇਂਜਰ ਵਾਲਾ।
ਅੱਛਾ, CRD ਤੋਂ ਬਿਨਾ?
ਨਾ, CRD ਆ।
ਅੱਛਾ, CRD ਹੈ, ਚੇਂਜਰ ਵਾਲਾ ਹੈ।
ਚੇਂਜਰ ਵਾਲਾ ਹੈਗਾ।
ਸਮਾਰਟ ਕੰਟੈਕਟ ਹੈ।
ਹਾਂ, ਸਮਾਰਟ ਵਾਲਾ ਟੌਪ ਮਾਡਲ ਆ।
ਕਨੈਕਟ ਟੌਪ ਮਾਡਲ ਹੈ,
ਇਹ ਬਿਨਾਂ ਚੇਂਜਰ ਤੋਂ ਵੀ ਆਇਆ, ਚੇਂਜਰ 'ਚ ਵੀ ਆਇਆ। ਇਹ ਚੇਂਜਰ ਵਾਲਾ ਪਰ ਇਹਨੂੰ ਵੇਟ ਬੂਟ ਤਾਂ ਨਾਲ ਹੀ ਹੁੰਦੇ ਆ ਕੰਪਨੀ ਦੇ।
ਚੇਂਜਰ ਵਾਲਾ ਪਰ ਇਹ ਠੀਕ। ਹਾਂ, ਇਹ ਕੈਸ਼ ਦਾ ਕਿਵੇਂ ਆ?
ਇਹ ਕੈਸ਼ ਦਾ।
ਕੈਸ਼ ਦਾ ਟਰੈਕਟਰ ਹੈ। ਲੋਨ ਫਿਰ ਦੱਸ ਇਹਦੇ ਉੱਪਰ ਕਿੰਨੇ ਕੁ ਦਾ ਹੋ ਸਕਦਾ? ਬਾਕੀ
ਲੋਨ ਇਹ ਤੇ ਕਰਾ ਦਾਂਗੇ 8-9 ਲੱਖ, 8 7-8 ਲੱਖ ਦਾ, 8 ਲੱਖ ਤੱਕ ਦਾ ਹੋਈ ਜਾਊ।
8 ਲੱਖ ਦਾ ਤਾਂ ਲੋਨ ਹੀ ਹੋ ਜੂ ਟਰੈਕਟਰ ਦੇ ਉੱਪਰ, 24 ਮਾਡਲ ਹੈ।
7-8।
ਤੇ ਜਿਹੜਾ ਆਹ ਖੜਾ ਪ੍ਰੀਤ,
ਇਹ 2021 ਮਾਡਲ ਹੈਗਾ, ਪੰਜਾਬ ਨੰਬਰ ਹੈ ਇਹ।
ਦੱਸਿਆ 21 ਮਾਡਲ ਹੈ। ਹਾਂ, ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂ, 21 ਆ।
ਮਾਡਲ 21 ਹੈ। ਇਹ 2 ਆਪਣੇ 2 ਸਪੀਡ ਵਾਲਾ ਨਾ, 2 ਵਾਲਾ ਹੈ।
ਇਹ 2 ਵਾਲਾ ਜੀ, ਪੰਜਾਬ ਨੰਬਰ ਮਾਨਤਾਨ।
ਹਾਂ, ਫਸਟ ਪਾਰਟੀ ਹੈ।
ਹਾਂ ਹਾਂ,
ਤੇ ਉਦਾਂ ਇਹਦੀ ਕੀ ਡਿਮਾਂਡ ਰੱਖੀ ਆਪਣੇ? ਜੇ ਗੱਲ ਕਰੀਏ, ਚੱਲਿਆ ਕਿੰਨਾ ਕੋਈ ਇਹ?
ਇਹ ਚੱਲਿਆਗਾ 12 14 1500 ਘੰਟਾ।
14-1500 ਘੰਟਾ। ਜਿਹੜਾ ਆਹ ਖੜਾ 65 ਹਾਰਸ ਪਾਵਰ ਵਾਲਾ, ਦੱਸ ਯਾਰ।
ਇਹ ਬਰਨਾਲਾ ਨੰਬਰ ਆ ਗਿਆ ਬੱਟੇ।
ਹਾਂ,
65 10 ਆ, 2017 ਮਾਡਲ ਆ।
17 ਮਾਡਲ,
ਚੌਕੜਾ ਜਮਾ ਤਾਜ਼ਾ ਨਵਾਂ, MRF ਦਾ ਪਿਆ ਹੋਇਆ।
ਨਵੇਂ ਪਾਏ ਨੇ ਟਾਇਰ ਇਹਦੇ।
ਹਾਂ, ਜਮਾ ਚੌਕੜਾ ਨਵਾਂ ਟਾਇਰਾਂ ਦਾ।
ਲੈ 16 9 30 ਵਾਲੇ ਟਾਇਰ ਨੇ ਇਹਦੇ।
16 9 30 ਵਾਲੇ ਹੋਣਗੇ। ਹਾਂ, 16 9 30 ਦੇ ਟਾਇਰ ਨੇ।
ਠੀਕ।
ਚਾਰ ਬੂਫਰਾਂ ਵਾਲਾ ਤਾਂ ਡੈਕ ਹੀ ਲੱਗਿਆ ਬਹੁਤ ਇਹਨੂੰ,
ਅੱਛਾ, ਚਾਰ ਬੇਸਾਂ ਵਾਲਾ।
ਚਾਰ ਬੇਸਾਂ ਵਾਲਾ ਗਾ।
ਡੈਕੀ ਬਹੁਤ ਮਹਿੰਗਾ ਹੋਊ ਇਹਦੇ ਤਾਂ ਪਹਿਲਾਂ।
ਇਹ ਲੱਗਿਆ ਹੋਊਗਾ ਵੀ 45 50 ਹਜ਼ਾਰ ਦਾ ਡੈਕ ਘੱਟੋ ਘੱਟ।
ਹਾਂ, ਨਿਊ ਹਾਲੈਂਡ 6510।
ਆ ਮੂਹਰੇ ਹੈ ਵੀ ਤੇਲ ਵਾਲਾ ਬੰਪਰ ਲੱਗਿਆ ਹੋਇਆ, ਸਮਾਨ ਹੀ ਬਹੁਤ ਲੱਗਿਆ ਟਰੈਕਟਰ ਨੂੰ।
ਅੱਛਾ, ਵੱਡੇ ਹਾਰਨ, ਲਾਈਟਾਂ ਲੂਟਾਂ, ਪਤਾ ਨਹੀਂ ਪਤਾ ਸੈਂਸਰੀ ਵਾਲੀ ਲਾਈ ਪਈ ਆ।
ਹਾਂਜੀ, ਇਹ ਚੱਲਿਆ ਹੋਇਆ 2500 ਘੰਟਾ।
ਅੱਛਾ, 2500 ਘੰਟਾ ਚੱਲ।
ਕੰਡੀਸ਼ਨ ਦੇਖ ਲਓ, ਕੰਡੀਸ਼ਨ ਦਾ ਟਰੈਕਟਰ ਦੀ ਬਹੁਤ ਸੋਹਣੀ।
ਕੰਡੀਸ਼ਨ ਤਾਂ ਓਰੀਜਨਲ ਹੈ ਇਹ।
ਹਾਂ, ਰੀਜਨਲ ਹੈ, ਪੰਜਾਬ ਨੰਬਰ ਦਾ, PB 19 plate ਲੱਗੀ ਆ।
ਅੱਛਾ, ਆਹ 5310 ਤੋਂ ਸ਼ੁਰੂਆਤ ਕਰਕੇ ਲੈ ਕੇ ਆਉਣੇ ਆਹ ਦੱਸ।
ਇਹ 52 ਦਾ ਸਟਿੱਕਰ ਹੀ ਲੱਗਿਆ ਭੱਟੀ ਇਹਦੇ,
ਅੱਛਾ, 53 ਵਾਲੇ ਸਟਿੱਕਰ ਲਾਤੇ ਉਹ 52 10, ਪਰ ਇਹਨਾਂ ਦਾ ਕਿਹੜਾ ਪਤਾ ਲੱਗਦਾ।
ਉਹ 52 ਦਾ। ਹਾਂ, ਪਤਾ ਨਹੀਂ ਲੱਗਦਾ, ਐਂ ਆਇਆ ਪਿੱਛੋਂ ਇਹ ਟਰੈਕਟਰ।
ਹਾਂ, ਹੈਗਾ 52 10 ਹੈ।
ਹਾਂ, ਇਹ ਹੈਗਾ 22 ਮਾਡਲ, ਗੇਅਰ ਪ੍ਰੋ।
ਓਕੇ, 22 ਮਾਡਲ।
ਇਹਦੇ ਅੱਗੇ ਵਾਲੇ ਟਾਇਰ ਆ ਦੂਜੇ ਪਏ ਵੇ ਆ ਕੋਲ ਗੁੱਡੀ ਚ, ਤੇ ਪਿੱਛੇ ਵਾਲੇ ਨਾਲ ਦੇ ਆ।
ਠੀਕ ਹੈ। ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ 700 ਘੰਟਾ ਚੱਲਿਆ ਬੱਟ।
700। ਪਾਰਟੀ ਫਾਸਟ ਹੈ ਵੀ।
ਇਹ ਫਸਟ ਆ। ਹਾਂ, ਇਹ 22 ਮਾਡਲ 3 ਸਪੀਡ ਆ ਗਿਆ।
ਜਿਹੜਾ ਆਹ ਖੜਾ 855, ਆਹ ਵਾਲਾ 22 ਮਾਡਲ 3 ਸਪੀਡ, ਇਹ ਕਿੰਨਾ ਕੁ ਚੱਲਿਆ ਹੋਊ?
ਹਾਂਜੀ, ਇਹ ਚੱਲਿਆ ਹੋਊਗਾ 800 ਘੰਟਾ।
800 ਘੰਟਾ। ਪੰਜਾਬ ਨੰਬਰ ਹੀ ਹੈ ਵੀ।
ਹਾਂ, ਇਹ ਪੰਜਾਬ ਨੰਬਰ, PB 51, first party ਦਾ, ਚੌਕੜਾ ਟਾਇਰਾਂ ਦਾ, ਨਾਲ ਦਾ ਫਾਈਬਰ ਹੁੱਡ ਲੱਗੀ ਆ।
ਪਾਰਟੀ ਫਾਸਟ ਹੋਊ। ਅੱਛਾ, ਠੀਕ ਹੈ। ਤੇ ਜਿਹੜਾ ਇਧਰਲੇ ਪਾਸੇ ਆ ਖੜਾ ਅਰਜਨ,
ਇਹ 655 21 ਮਾਡਲ ਆ ਗਿਆ ਭੱਟੀ। ਇਹਨੂੰ ਟਰਬੋ ਵੀ ਲੱਗੀ ਵੀ ਆ
ਅੱਛਾ, ਟਰਬੋ ਵਾਲਾ ਇਹ।
ਇਹ। ਹਾਂ, ਇਹ ਟਰਬੋ ਵਾਲਾ। ਇਹਦੇ ਫਰੰਟ ਵਿਆਹ ਵੀ ਮਿਲ ਜਾਣਗੇ ਮਗਰਾਟ, ਤੇ ਆ ਮੈਟ ਵੀ ਮਿਲ ਜੂਗਾ।
ਹਾਂ,
ਲਾ ਕੇ ਧੋਂਦੇ ਸੀਗੇ, ਰੱਖਿਆ ਵਾ ਆਪਾਂ ਵੀਡੀਓ ਪਾਤੇ।
ਇਹ ਆਪਣੇ ਲਈ ਵੀ ਪਏ, ਆਪਾਂ ਦਵਾਂਗੇ ਨਾਲ।
ਹਾਂ ਹਾਂ, ਦਵਾਂਗੇ। ਇਹ ਤਾਂ ਵੀਡੀਓ ਪਾਉਂਦੇ ਸੀਗੇ, ਆਪਾਂ ਧੋਂਦੇ ਸੀਗੇ,
ਠੀਕ ਹੈ, ਉਹਦੇ ਖੋਲ ਕੇ ਲਾਤੇ ਹੋਣਗੇ, ਰੱਖ ਤੇ।
ਉਦਾਂ ਖੋਲ ਕੇ ਲਾਤੇ ਸੀਗੇ।
ਵੇਟ ਬੂਟ ਲੱਗੇ ਹੋਏ ਆ ਸਾਰੇ।
ਆਹ ਵੇਟ ਲੱਗੇ ਵੇ ਆ ਮੂਰੇ।
PB 91 ਲੁਧਿਆਣੇ ਦਾ ਨੰਬਰ ਹੈ।
ਹਾਂ, ਇਹਦੇ ਕੱਲੀ ਟਰਬੋ ਹੀ ਲੱਗੀ ਵੀ ਆ ਭੱਟੀ 50 55 ਹਜ਼ਾਰ ਦੀ ਤਾਂ।
ਇਹ ਪਾਰਟੀ ਫਸਟ ਹੈ। ਅੱਛਾ,
ਆਪ ਜੀ ਤੋਂ ਲਿਆ, ਬੰਦਿਆਂ ਨੇ ਦੱਸ ਕੇ ਦਿੱਤਾ।
ਹਾਂ, ਨਹੀਂ ਇਹ ਤਾਂ ਕੰਪਨੀ ਫਿਟਿੰਗ ਤਾਂ ਨਹੀਂ ਹੈਗੀ, ਇਹ ਲਵਾਈ ਹੋਈ ਹੈ।
ਨਹੀਂ, ਕੰਪਨੀ ਇਹਨੂੰ ਆਉਂਦੀ ਨਹੀਂ ਕੰਪਨੀ ਫਿਟਿੰਗ ਪੱਟੀ ਇਹਨੂੰ ਆਉਂਦੀ ਨਹੀਂ।
ਹਾਂ, ਉਹ ਤਾਂ ਹੁਣ ਆਈ ਹੈ ਨਾ, ਨਵਿਆਂ ਚ ਆਈ ਹੈ।
ਹਾਂ, ਨਵਿਆਂ ਚਾਹੀਦਾ।
ਠੀਕ ਹੈ।
ਇਹ ਟਰੈਕਟਰ ਪੰਜਾਬ ਦਾ ਹੀ ਨੰਬਰ ਹੈਗਾ, PB 91 ਲੁਧਿਆਣੇ ਦਾ।
ਹਾਂ ਹਾਂ,
ਇਹ ਆਪਾਂ ਟਰੈਕਟਰ ਦੇ ਦਾਂਗੇ 8 ਲੱਖ ਦਾ, ਪੂਰੇ 8 ਲੱਖ ਦਾ ਦੇ ਦਾਂਗੇ।
ਪੂਰੇ 8 ਲੱਖ ਦਾ। ਪਾਰਟੀ ਫਸਟ ਹੈ ਇਹ, ਸੈਕੰਡ ਪਾਰਟੀ ਹੈ।
ਇਹ ਸੈਕਿੰਡ ਕੁਆਲਿਟੀ ਦਾ।
ਤੇ ਜਿਹੜਾ 963 ਖੜਾ।
ਇਹ ਆ ਗਿਆ 20 ਮਾਡਲ ਦਾ।
ਇਹ ਪੰਜਾਬ ਨੰਬਰ ਟਰੈਕਟਰ ਆ, ਡੈਕ ਇਹਨੂੰ ਵੀ ਤਿੰਨ ਬੂਫਰਾਂ ਵਾਲਾ ਲੱਗਿਆ ਵਾ, ਕੁੱਕੀ ਢੁੱਡੀ ਵਾਲੇ ਦਾ।
ਠੀਕ ਹੈ।
ਆ ਬੰਪਰ ਬੂੰਪਰ ਨਾਲ ਹੀ ਇਹਦੇ, ਸਾਰਾ ਸਮਾਨ ਅਸੈਸਰੀ।
ਓਕੇ।
ਟਾਇਰ ਇਹਦੇ ਚੌਕੜ ਇਹਦਾ ਵੀ ਨਾਲ ਦਾਗਾ।
ਠੀਕ ਹੈ।
ਇਹ ਟਰੈਕਟਰ ਆਪਾਂ ਦੇ ਦਾਂਗੇ ਭੱਟੀ 7.5 ਲੱਖ ਦਾ ਨੈਟ ਫਿੱਟ।
7.5 ਲੱਖ ਦਾ। ਮਾਡਲ ਦੱਸਿਆ?
ਹਾਂ, ਨੈਟ ਫਿੱਟ 2020।
2020 ਮਾਡਲ, 7.5 ਲੱਖ ਦਾ।
ਹਾਂ, ਨੈਟ ਫਿੱਟ 20 ਇੰਨੇ ਦੀ ਦਵਾਂਗੇ।
ਠੀਕ ਹੈ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 655?
ਇਹ 2020 ਮਾਡਲ ਆ ਗਿਆ ਭੱਟੀ, ਟਰੈਕਟਰ ਬਹੁਤ ਜ਼ਿਆਦਾ ਨਵਾਂ ਹੈ, PB 05 number ਆ ਜੀ ਇਹਦਾ।
ਅੱਛਾ।
ਕੰਡੀਸ਼ਨ ਦਾ ਸਾਰਾ ਟਰੈਕਟਰ ਇਹ ਓਰੀਜਨਲ ਆ ਸਾਰਾ।
ਇਹ ਕਿੰਨਾ ਕੁ ਚੱਲਿਆ ਹੋਣਾ?
ਇਹ 800 ਘੰਟਾ ਚੱਲਿਆ ਹੋਇਆ, 800-900।
800 ਘੰਟਾ। ਤੇ ਇਹਦੀ ਕੀ ਗੱਲਬਾਤ ਹੈ ਫਿਰ, ਕਿੰਨੇ ਦਾ ਰਹੂ ਇਹ?
ਇਹ ਕਰ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ ਭੱਟੀ ਫੋਨ ਤੇ।
ਇਹਦੀ ਮੌਕੇ ਤੇ ਕਰੇਗਾ।
ਹਾਂ,
ਜਿਹੜਾ ਆ ਏਸ ਖੜਾ ਜਾਂਦੇ?
ਇਹ ਆ ਗਿਆ 2011 ਮਾਡਲ, ਚਿੱਪ ਵਾਲੀ ਕਾਪੀ ਹੈ, ਇਹ ਵੀ ਬਰਨਾਲਾ ਨੰਬਰ ਟਰੈਕਟਰ ਹੈਗਾ।
ਅੱਛਾ, ਚਿੱਪ ਵਾਲੀ ਕਾਪੀ 11 ਮਾਡਲ ਆ।
ਹਾਂ, ਇਹ ਆਪਾਂ ਦੇ ਦਾਂਗੇ 2,35,000 ਦਾ।
ਕਿੰਨੇ ਦਾ ਦੇਣਾ ਇਹ? 2,35,000 ਦਾ।
ਇਹ ਆ ਗਿਆ 95 ਮਾਡਲ ਭੱਟੀ, ਟਰੈਕਟਰ ਖੰਡ ਬਹੁਤ ਜ਼ਿਆਦਾ ਸਾਹਮਣਾ ਚੱਲਿਆ ਹੋਇਆ ਹੈਗਾ, ਰੀਜਨ ਵਾਲਾ ਟਰੈਕਟਰ ਇਹ।
ਹਾਂ, ਸਾਰਾ ਓਰੀਜਨਲ।
ਹਾਂ, ਇਹ ਆਪਾਂ ਵਿੱਚ ਕੱਟਿਆ ਟਰੈਕਟਰ, ਬਹੁਤ ਚੰਗਾ ਟਰੈਕਟਰ, ਚਲਾਈ ਚਲੂਈ ਦਾ ਵੀ ਬਹੁਤ ਘੈਂਟ ਆ।
ਅੱਛਾ।
ਪਿੱਛੋਂ ਦੇਖ ਸਮਾਨ ਸਮੂਨ, ਹੁੱਕ ਹੱਕ ਗੋਡੇ ਗਾਡੇ।
ਅੱਛਾ, ਇਹ ਸਾਫ ਆ ਪੂਰਾ ਹੈ ਇਹ।
ਹਾਂ, ਪੂਰਾ ਸਾਫ ਆ ਟਰੈਕਟਰ ਇਹ।
ਯਾਰ ਕਈ ਕਈ ਸੱਜਣਾਂ ਦੇ ਰੱਖੇ ਹੋਏ ਨੇ ਹਨਾ ਇਦਾਂ ਸਾਂਭ ਸਾਂਭ ਕੇ।
ਹਾਂ, ਫੁੱਲ ਕੰਮ ਹੋਇਆ ਭੱਟੀ, ਫੁੱਲ A to Z tractor ਦਾ।
ਨਾ ਸਹੀ ਗੱਲ ਆ, ਉਹ ਕਿੰਨਾ ਸੋਹਣਾ ਰੱਖਿਆ ਹੋਇਆ ਨਾ, ਦੇਖ ਲੈ।
ਹਾਂ, ਫੁੱਲ ਕੰਮ ਹੋਇਆ ਟਰੈਕਟਰ ਦਾ, ਇਹ ਨਹੀਂ ਹੈਗਾ ਵੀ ਪੂਰਾ ਬਾਜ ਵੀ ਨਹੀਂ ਕਰਦਾ, ਚਲਾਈ ਦਾ ਇੰਨਾ ਚੰਗਾ ਗਾ।
ਅੱਛਾ,
ਆ ਗੋਡੇ ਗਾਡੇ ਨਵੇਂ ਪਾਇਆ।
PB 13 Sangrur ਦਾ ਨੰਬਰ ਹੈ।
ਆ ਦੇਖ
ਇਹ ਆਇਆ ਵੀ ਫਸਟ ਪਾਰਟੀ ਤੋਂ ਹੋਊਗਾ,
ਇਹ। ਹਾਂ, ਸੋ ਹਾਂ ਫਸਟ ਦਾ ਹੀ ਹੈ ਮੈਨੂੰ ਲੱਗਦਾ।
ਫਸਟ ਤੋਂ ਹੀ ਆਇਆ ਹੋਊ। ਤੇ ਆਹ ਪਲੇਟ ਇਹਦੀ ਐਂ ਆਉਂਦੀ ਸੀ ਬਾਈ, ਦੇਖੋ ਕਿੰਨੀ ਮਜ਼ਬੂਤੀ ਦਿੱਤੀ ਹੋਈ ਯਾਰ ਪੂਰੇ ਟਰੈਕਟਰ ਨੂੰ ਹਨਾ।
ਹਾਂ, ਇਹਦੇ ਐਂ ਆਉਂਦੀ ਹੈ ਸਪੋਰਟ। ਹਾਂ, 45 ਗੇਅਰਾਂ ਦੇ ਬਹੁਤ ਚੰਗਾ ਚਲਾਈ ਦਾ ਟਰੈਕਟਰ ਇਹ।
ਕਿ ਇਹ ਕਿੰਨੇ ਦਾ ਬਣੂਗਾ?
ਇਹ 1.35 ਦਾ ਭੱਟੀ।
1,35,000 ਦਾ। ਠੀਕ ਹੈ। ਤੇ ਜਿਹੜਾ ਆਹ ਖੜਾ 855?
ਇਹ 2005 ਮਾਡਲ ਆ ਗਿਆ, ਇਹਦੀ ਵੀ ਚਿੱਪ ਵਾਲੀ ਕਾਪੀ ਆ।
ਹਾਂ, ਓਕੇ, ਕਿਰਲੋਸਕਰ ਇੰਜਨ ਵਾਲੀ ਇਹ ਤਾਂ।
ਹਾਂ, ਇਹ ਹੈਗਾ ਗਾ ਸੰਗਰੂਰ ਨੰਬਰ ਦਾ। ਇਹ ਟਰੈਕਟਰ ਆਪਾਂ ਦੇ ਦਾਂਗੇ ਭੱਟੀ 2,50,000 ਰੁਪਈਆ ਡਿਮਾਂਡ ਆ, ਮਾੜਾ ਮੋਟਾ ਮੌਕੇ ਤੇ ਮਾਨ ਤਾਨ ਕਰ ਦਾਂਗੇ ਚੋਂ।
5 ਮਾਡਲ ਦਾ 2,50,000 ਡਿਮਾਂਡ ਹੈ।
ਹਾਂ, ਬਾਕੀ ਮਾਨ ਤਾਨ ਕਰ ਦਾਂਗੇ, ਟਰੈਕਟਰ ਚੰਗਾ ਬਹੁਤ ਆ।
ਠੀਕ ਹੈ। ਇਹ ਕੰਡੀਸ਼ਨ ਦਾ ਓਰੀਜਨਲ ਹੀ ਆ ਸਾਰਾ?
ਹਾਂ, ਇਹ ਰੀਜਨਲ ਇਹਦੇ ਇਕੱਲੇ ਮਰਗੈਟ ਹੋਏ ਬਣੇ ਮਗਰੋਂ ਮਾੜੇ ਮਾੜੇ, ਮਰਗੈਟ ਨਹੀਂ ਹੁੰਦੇ।
ਅੱਛਾ, ਉਹਦਾ ਇੰਜਨ ਉਂਜਨ ਦੀ ਬਲੋ ਬਲੂ ਕਿਵੇਂ ਆ?
ਇਹ ਜਮਾ ਭੋਰਾ ਵੀ ਨਹੀਂ, ਭੋਰਾ ਵੀ ਨਹੀਂ ਚਲਾ ਕੇ।
ਪੂਰਾ ਓਕੇ। ਆਹ ਖੜਾ ਜਿਹੜਾ 9500।
ਇਹ 9500 2017 ਮਾਡਲ ਆ ਗਿਆ ਭੱਟੀ। ਟਾਇਰ ਇਹਦਾ ਚੌਕੜਾ ਇਹਦੇ ਨਾਲ ਦੇ ਹੀ ਆ।
95। ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਹਾਂ, 17 ਮਾਡਲ ਦੇ,
ਠੀਕ ਹੈ। 17 ਮਾਡਲ ਹੈ, ਨੰਬਰ ਪੰਜਾਬ ਹੈ, ਪਾਰਟੀ ਫਸਟ ਹੈ।
ਇਹਦਾ ਪੰਜਾਬ ਦਾ। ਹਾਂ, ਇਹ ਸੈਕਿੰਡ ਹੋਊ ਜਾਂ ਫਸਟ ਹੋਊ, ਬਸ ਇੱਥੇ ਹੀ ਆ।
ਓਕੇ, ਕੀ ਕੀ ਡਿਮਾਂਡ ਰੱਖਤੀ ਇਹਦੀ?
ਇਹ ਪਲਾਂਟਰੀ ਪਲੱਸ ਹੈਗਾ, ਇਹਦੀ ਡਿਮਾਂਡ ਹੈਗੀ ਆ 4.65।
ਹਾਂ, ਆਹ ਬੜਾ ਲੰਮਾ ਨਹੀਂ ਲਾਇਆ ਪਿਆ ਯਾਰ ਹਨਾ, ਉਹ ਉਹਨਾਂ ਦਾ ਊਈਂ ਲੋਹਾ ਥੱਪਿਆ ਪਿਆ ਯਾਰ ਹਨਾ।
ਹਾਂ, ਆਹ ਨਾਲ ਹੀ ਆਇਆ ਭੱਟੀ।
475 ਇਹਦਾ ਰੇਟ ਹੈ।
ਇਹਦਾ 4.75 ਰੇਟ ਆ,
ਕਿੰਨੇ ਕੁ ਦਾ ਦੇਣਾ ਇਹ?
ਦੇ ਦਾਂਗੇ ਕੋਈ ਨਾ, ਕਰਦੀ ਜਿਵੇਂ ਮਰਜ਼ੀ, ਦੇ ਦਾਂਗੇ 4.5 ਦਾ ਕੋਈ ਗੱਲ।
4.5 ਦਾ ਬਣੂ ਯਾਰ ਗੱਲ ਤੇ ਯਾਰ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ 2022 ਆ ਗਿਆ, ਬਿਨਾਂ CRD ਤੋਂ ਆ ਗਿਆ, 605 ਆ ਗਿਆ, ਸਾਈਡ ਗੇਅਰ ਹੈਗਾ।
ਹਾਂ, ਠੀਕ ਹੈ।
ਅਲਟਰਾ।
ਠੀਕ ਹੈ।
ਚੌਕੜਾ ਟਾਇਰਾਂ ਦੇ ਨਾਲ ਦਾ, 600 ਘੰਟਾ ਚੱਲਿਆ ਇਹ।
Okay okay okay.
Punjab number ਆ, ਸੰਗਰੂਰ ਦਾ, PB 13।
ਠੀਕ ਹੈ ਜੀ। ਤੇ ਆਜੋ ਮਿੱਤਰੋ ਕਰਾ ਫਟਾਫਟ, ਜੇ ਕੋਈ ਵੀ ਟਰੈਕਟਰ ਖਰੀਦਣਾ। ਦੁਬਾਰਾ ਦੱਸ ਦਈਏ ਆਪਣਾ ਆਹ ਲੋਕੇਸ਼ਨ ਦੱਸੀ ਜਦ ਆਪਾਂ ਕਿੱਥੇ ਖੜੇ ਆ ਇਸ ਟਾਈਮ?
ਇਹ ਆਪਣਾ ਸਾਹਮਣੇ ਤਾਂ ਆ ਗਿਆ ਲੁਧਿਆਣਾ ਰੋਡ।
ਆਹ ਤਾਂ ਸੰਘੇੜਾ ਪਿੰਡ ਆ ਗਿਆ।
ਆ ਤਾਂ ਸੰਘੇੜਾ ਪਿੰਡ ਆ ਗਿਆ, ਇਹਦੇ ਨਾਲ ਲੁਧਿਆਣੇ ਵਾਲਾ ਰੋਡ ਆ ਗਿਆ ਮੇਨ।
ਠੀਕ ਆ, ਬਾਈਪਾਸ ਆ ਗਿਆ।
ਉੱਥੋਂ ਉੱਤਰ ਕੇ ਸੰਘੇੜੇ ਤੋਂ ਸਰਕਾਰੀ ਸਕੂਲ ਕੋਲ ਨਹੀਂ ਕਿ ਸਾਹਮਣੇ ਵਾਟਰ ਵਰਕਸ।
ਉਹ ਦੇ ਧਰਮੇ ਸਾਹਮਣੇ ਆ ਟੈਂਕੀ ਆ ਲਵੇ ਆਪਣੇ, ਆ ਟੈਂਕੀ ਆ, ਟੈਂਕੀ ਦੇ ਨਾਲ ਪਾਰਕ ਹੈ।
ਹਾਂ, ਪਾਰਕ।
ਪਾਰਕ ਦੇ ਨਾਲ ਨਾ।
ਆ ਬਰਨਾਲੇ ਨੂੰ ਜਾਂਦੀ ਹੈ, ਸੰਧੂ ਪੱਤੀ ਰੋਡ ਵੱਜਦਾ ਇਹ।
ਸੰਧੂ ਪੱਤੀ ਰੋਡ ਵੱਜਦਾ। ਆਹ ਟਰੈਕਟਰ ਸੜਕ ਦੇ ਉੱਪਰ ਹੀ ਖੜੇ ਆ। ਇਧਰਲੇ ਪਾਸੇ ਕੈਮਰਾ ਮਾਰਦੇ, ਮੋਟੇ-ਮੋਟੇ ਅੱਖਰਾਂ 'ਚ ਲਿਖਿਆ ਹੋਇਆ ਜ਼ਿਮੀਦਾਰਾ ਟਰੈਕਟਰ ਸੇਲ ਪਰਚੇਜ। ਤੇ ਬਾਈ ਜਾਦੇ ਦਾ ਨੰਬਰ ਆ ਜਿਹੜਾ ਆਪਾਂ ਉੱਪਰ ਕੈਪਸ਼ਨ ਦੇ ਵਿੱਚ ਲਿਖਤਾ। ਤੇ ਜਾਦੇ, ਕਿੰਨੇ ਟਾਈਮ ਤੋਂ ਆਪਣਾ ਸ਼ੋਰੂਮ ਆ ਉਰੇ?
ਇੱਥੇ ਸ਼ੋਰੂਮ ਨੂੰ ਹੋ ਗਿਆ ਆਪਣੇ 3 ਸਾਲ ਵੀਰੇ, ਪਹਿਲਾਂ ਪਿੱਛੇ ਸੀਗਾ ਉੱਥੇ।
ਹਾਂ, ਪਹਿਲਾਂ ਪਹਿਲਾਂ ਉਧਰ ਤੇ ਉੱਥੇ ਨਾ।
ਹਾਂ, ਉਧਰ ਪਿੱਛੇ ਸੀਗੇ।
ਉਰੇ ਹੁਣ ਹੋ ਗਏ 3 ਸਾਲ।
ਹਾਂ, ਉਰੇ।
ਉਹ ਕੰਮ ਕਿੰਨੇ ਟਾਈਮ ਤੋਂ ਕਰਦੇ ਆਪਾਂ?
ਕੰਮ ਵੀਰੇ ਮੈਂ ਤਾਂ ਹੋ ਗਏ 5-6 ਸਾਲ, ਤੇ ਜਿਹੜਾ ਨਾਲ ਬਾਈ ਲਾਲੀ ਉਹ ਕਰਦਾ ਹੈਗਾ 1998 ਦਾ।
98 ਤੋਂ ਲੈ ਕੇ, ਜਾਣੀ ਕਿ 25, 26, 27 ਸਾਲ ਹੋ ਗਏ ਕਹਿ ਦਈਏ।
ਹਾਂ, 98।
ਤੇ ਆਜੋ ਮਿੱਤਰੋ, ਜੇ ਤੁਹਾਡੇ ਲਈ ਕੋਈ ਚੰਗਾ ਟਰੈਕਟਰ ਹੁੰਦਾ ਹੈ, ਤਾਂ ਬਾਈ ਉਰੇ ਵਿੱਚ ਵੀ ਕੱਟ ਲੈਂਦੇ ਆ। ਜੇ ਤੁਸੀਂ ਨਾ ਕਈ ਵਾਰ ਲੋਨ ਕਰਵਾਉਣਾ ਹੁੰਦਾ ਹੈ, ਮਿਹਨਤੀ ਬੰਦੇ ਨੇ ਕਿਸਾਨ ਦੇ, ਫਿਰ ਵੀ ਅਗਲਾ ਕਹਿੰਦਾ ਯਾਰ ਅਸੀਂ ਚੀਜ਼ ਫ੍ਰੀ ਕਰ ਲਾਂਗੇ, ਤਾਂ ਕਰਵਾ ਵੀ ਸਕਦੇ ਹੋ। ਫੈਸਿਲਿਟੀ ਹਰ ਇੱਕ ਹੀ ਤੁਹਾਨੂੰ ਉਰੇ ਮਿਲੂ ਤੇ ਨੰਬਰ ਸਕਰੀਨ ਤੇ ਹੈ। ਤੇ ਕੋਈ ਵੀ ਰਾਏ ਮਸ਼ਵਰਾ ਬਾਈ ਤੋਂ ਲੈਣਾ, ਜੇ ਕਿਸੇ ਟਰੈਕਟਰ ਦਾ ਰੇਟ ਵੀ ਪੁੱਛਣਾ ਤਾਂ ਫੋਨ ਤੇ ਪਤਾ ਕਰ ਲਓ, ਫੋਟੋ ਵੀ ਭੇਜ ਦੇਣਗੇ ਨਾ।
ਫੋਟੋ।
ਹਾਂ, ਕਰੋ ਸੰਪਰਕ।